ਦਾ ਯਾਰ ਮੋਦੀ ਮਰਦਾਬਾਦ, ਮਰਦਾਬਾਦ, ਮਰਦਾਬਾਦ। ਅਡਾਨੀ ਅੰਬਾਨੀਆਂ ਦਾ ਯਾਰ ਮੋਦੀ ਮਰਦਾਬਾਦ, ਮਰਦਾਬਾਦ, ਮਰਦਾਬਾਦ।
narendra modi ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਮਰਦਾਬਾਦ, ਮਰਦਾਬਾਦ, ਮਰਦਾਬਾਦ। ਮੋਦੀ ਲਾਲਾ ਮਰਦਾਬਾਦ,
ਉਹ ਫੇਰ ਵਿਰੋਧ ਕਰਦੇ ਉਹ ਦਰ ਫਟਾ ਤੁਹਾਡੇ।
ਕਿ ਬੇਈਮਾਨੋ, ਸਾਡੇ ਸਵਾਲਾਂ ਦਾ ਜਵਾਬ ਦਿਓ।
ਦੀ ਲੋੜ ਹੈ, ਜਿਹੜੇ ਕਿਸਾਨ ਹੈ ਉਹਨਾਂ ਨੂੰ ਵੋਟ ਪਾਣੀ ਸਾਨੂੰ। ਪੰਜਾਬ ਦੇ ਕਿਸਾਨ ਸਵਾਗਤ ਕਰ ਰਹੇ, ਇਹ ਕਿਸਾਨ ਹੀ ਨਹੀਂ ਹੈ।
ਇਹਦਾ ਮਤਲਬ ਤੁਹਾਨੂੰ ਸਵਾਲ ਪੁੱਛਣ ਦਾ ਕਿਸੇ ਨੂੰ ਕਿਸੇ ਨੂੰ ਸਵਾਲ ਪੁੱਛਣ ਦਾ ਅਧਿਕਾਰ ਨਹੀਂ ਹੈ ਕਿ ਇਹਦਾ ਮਤਲਬ ਉਹ ਕਹਿੰਦੇ ਅਸੀਂ ਸਵਾਲ ਪੁੱਛਣ ਆਏ ਆ।
ਪਾਰਟੀਆਂ ਨਾਲ ਪਰ ਉਹ ਪਿੱਛੇ ਟਾਈਮ ਸਵਾਲ ਪੁੱਛਣਾ ਫਿਰ ਰੌਲਾ ਕਾਹਨੂੰ ਪਾਇਆ?
ਕਿਸਾਨ ਤੇ ਭਾਜਪਾ ਵਰਕਰ ਆਮੋ ਸਾਹਮਣੇ ਹੋਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਜਿੱਥੇ ਕਿਸਾਨਾਂ ਦੇ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਭਾਜਪਾ ਉਮੀਦਵਾਰ ਸ਼ਿਵਾ ਸ਼ਰਮਾ ਦਾ ਡਟ ਕੇ ਵਿਰੋਧ ਕੀਤਾ ਗਿਆ। ਭਾਜਪਾ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਵੇਖ ਸਕਦੇ ਹੋ ਕਿ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਜਿੱਥੇ ਭਾਜਪਾ ਵਰਕਰ ਕਿਸਾਨਾਂ ਦੇ ਗਲ ਪੈਣ ਤੱਕ ਜਾ ਰਹੇ ਨੇ, ਉੱਥੇ ਹੀ ਕਿਸਾਨਾਂ ਦੇ ਵੱਲੋਂ ਵੀ ਮੋਦੀ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਪੁਲਿਸ ਦੇ ਵੱਲੋਂ ਦੋਵਾਂ ਦੇ ਵਿੱਚ ਟਕਰਾਅ ਹੋਣ ਤੋਂ ਮਸਾਂ ਰੋਕਿਆ ਗਿਆ ਤੇ ਮਾਹੌਲ ਨੂੰ ਥੋੜਾ ਸ਼ਾਂਤ ਕਰਵਾਇਆ ਗਿਆ।
ਮੁਰਦਾਬਾਦ,
ਮਰਦਾਬਾਦ, ਮਰਦਾਬਾਦ।
ਚੁੱਪ ਕਰਨੇ ਕਾਤਲ ਮੁਰਦਾਬਾਦ,
ਮਰਦਾਬਾਦ, ਮਰਦਾਬਾਦ।
ਸਾਢੇ ਸੱਤ ਸੌ ਕਿਸਾਨਾਂ ਨੂੰ ਕਤਲ ਕਰਨ ਵਾਲੀ ਸਰਕਾਰ ਮੁਰਦਾਬਾਦ,
ਮਰਦਾਬਾਦ, ਮਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਮਰਦਾਬਾਦ, ਮਰਦਾਬਾਦ।
ਸਾਢੇ ਸੱਤ ਸੌ ਕਿਸਾਨਾਂ ਨੂੰ ਕਤਲ ਕਰਨ ਵਾਲੀ ਸਰਕਾਰ ਮੁਰਦਾਬਾਦ,
ਮਰਦਾਬਾਦ, ਮਰਦਾਬਾਦ। ਦਾ ਯਾਰ ਮੋਦੀ ਮਰਦਾਬਾਦ, ਮਰਦਾਬਾਦ, ਮਰਦਾਬਾਦ। ਅਡਾਨੀ ਅੰਬਾਨੀਆਂ ਦਾ ਯਾਰ ਮੋਦੀ ਮਰਦਾਬਾਦ, ਮਰਦਾਬਾਦ, ਮਰਦਾਬਾਦ। ਮੋਦੀ ਲਾਲਾ ਮਰਦਾਬਾਦ, ਮਰਦਾਬਾਦ, ਮਰਦਾਬਾਦ। ਮੋਦੀ ਲਾਲਾ ਮਰਦਾਬਾਦ, ਮਰਦਾਬਾਦ, ਮਰਦਾਬਾਦ। ਮੋਦੀ ਲਾਲਾ ਮਰਦਾਬਾਦ, ਮਰਦਾਬਾਦ, ਮਰਦਾਬਾਦ।
ਕਿਸਾਨਾਂ ਨੇ ਭਾਜਪਾ ਵਰਕਰਾਂ ਨੂੰ ਕਾਲੇ ਝੰਡੇ ਦਿਖਾਏ, ਇਸ ਦੇ ਨਾਲ ਹੀ ਮੋਦੀ ਮੁਰਦਾਬਾਦ ਦੇ ਨਾਅਰੇ ਲਗਾਏ। ਕਿਸਾਨਾਂ ਨੇ ਕਿਹਾ ਕਿ ਮੋਦੀ ਸਰਕਾਰ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਦੇ ਉੱਤੇ ਉਤਰੀ ਹੋਈ ਹੈ ਤੇ ਜੋ ਮੰਗਾਂ ਮੰਨੀਆਂ ਗਈਆਂ ਸੀ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਤੇ ਦਿੱਲੀ ਜਾਣ ਤੋਂ ਵੀ ਭਾਜਪਾ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਰੋਕਿਆ ਗਿਆ ਹੈ।
ਭਾਜਪਾ ਦਾ ਇੱਥੇ ਨਹੀਂ ਸਗੋਂ ਸਮੁੱਚੇ ਦੇਸ਼ ਦੇ ਅੰਦਰ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਕਿ ਬੀਜੇਪੀ ਜਿਹੜੀ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ, ਅੱਜ ਜਦੋਂ ਵੋਟਾਂ ਮੰਗਣ ਲਈ ਲੋਕਾਂ ਵਿੱਚ ਜਾਵੇ ਤਾਂ ਉਹਦਾ ਜਿਹੜਾ ਡਟ ਕੇ ਵਿਰੋਧ ਕਰੋ।
ਤੇ ਜਿਹੜੇ ਸਵਾਲ ਹੈ ਬੀਜੇਪੀ ਨੂੰ ਜੋ ਸੰਯੁਕਤ ਮੋਰਚੇ ਨੇ ਸਾਨੂੰ ਸਵਾਲ ਪੁੱਛਣ ਲਈ ਦਿੱਤੇ ਹੈ, ਉਹ ਸਵਾਲ ਅਸੀਂ ਅੱਜ ਪੁੱਛਣ ਲਈ ਇੱਥੇ ਬੀਜੇਪੀ ਦੇ ਲੀਡਰਾਂ ਕੋਲ ਆਏ ਆ ਕਿ ਬੇਈਮਾਨੋ, ਸਾਡੇ ਸਵਾਲਾਂ ਦਾ ਜਵਾਬ ਦਿਓ।
ਤੇ ਅਸੀਂ ਸਾਡਾ ਵੀ ਸੰਵਿਧਾਨਿਕ ਹੱਕ ਹੈ। ਜਿੱਥੇ ਪ੍ਰਸ਼ਾਸਨ ਕਹਿ ਰਿਹਾ ਕਿ ਉਹਨਾਂ ਦਾ ਹੱਕ ਹੈ, ਉਹ ਵੋਟਾਂ ਦੇ ਲਈ ਜਿਹੜਾ ਪਿੰਡਾਂ 'ਚ ਜਾ ਕੇ ਚੋਣ ਪ੍ਰਚਾਰ ਕਰ ਸਕਦੇ ਆ, ਤੇ ਸਾਡਾ ਵੀ ਹੱਕ ਹੈ ਕਿ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰ ਸਕਦੇ ਹਾਂ, ਕਿਉਂਕਿ ਅਸੀਂ ਉਹਨਾਂ ਨੂੰ ਵੋਟ ਪਾ ਕੇ ਦੇਸ਼ ਨੂੰ ਕੁਰਸੀ ਤੇ ਬਿਠਾਇਆ, ਤਾਂ ਸਾਡਾ ਹੱਕ ਨਹੀਂ ਹੈ ਕਿ ਤੁਸੀਂ ਆ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਤੁਸੀਂ ਪੂਰੇ ਨਹੀਂ ਕੀਤੇ, ਤੇ ਦੁਬਾਰਾ ਕਿਉਂ ਤੁਸੀਂ ਸਾਡੇ ਵਿੱਚ ਆ ਕੇ ਦੁਬਾਰਾ ਜਿਹੜੇ ਝੂਠ ਹੈ, ਝੂਠੇ ਵਾਅਦੇ ਕਰਨ ਜਾ ਰਹੇ ਹੋ?
ਤੁਸੀਂ ਕਿਸਾਨਾਂ ਦੇ ਸੱਤ ਸੌ, ਸਾਢੇ ਸਾਢੇ ਸੱਤ ਸੌ ਕਿਸਾਨਾਂ ਦੇ ਛੀ ਖੂਨ ਨਾਲ ਤੁਹਾਡੇ ਜਿਹੜੇ ਆ ਹੱਥ ਰੰਗੇ ਹੋਏ ਆ। ਜੋ ਵਾਅਦੇ ਬੀਜੇਪੀ ਨੇ ਸਾਡੇ ਨਾਲ ਕਿਸਾਨ ਅੰਦੋਲਨ ਦੇ ਦੌਰਾਨ ਕੀਤੇ ਸੀ, ਮੋਦੀ ਨੇ ਮਾਫੀ ਮੰਗੀ ਸੀ ਕਿਸਾਨਾਂ ਕੋਲੋਂ, ਪਰ ਉਹ ਵਾਅਦੇ ਜਿਹੜੇ ਅੱਜ ਦੋ ਸਾਲ ਬਾਅਦ ਵੀ ਪੂਰੇ ਨਹੀਂ ਕੀਤੇ ਗਏ।
ਜਿਸ ਕਰਕੇ ਅਸੀਂ ਅੱਜ ਉਹ ਸਵਾਲ ਜਵਾਬ ਕਰਨ ਲਈ ਇੱਥੇ ਖੜੇ ਹੋਏ ਹਾਂ। ਅੱਜ ਆਏ ਹੋ, ਪੁਲਿਸ ਵੱਲੋਂ ਵੀ ਤੁਹਾਨੂੰ ਰੋਕਿਆ ਜਾ ਰਿਹਾ ਹੈ,
ਸਗੋਂ ਸਾਡੇ ਵੀਰ ਜਿਹੜੇ ਕਿਸਾਨ ਦਿੱਲੀ ਜਾਣ ਲਈ ਹੈ, ਉਹਨਾਂ ਦੇ ਰਾਹ ਦੇ ਵਿੱਚ ਕਿੱਲਾਂ ਗੱਡਤੀਆਂ, ਕੰਧਾਂ ਕੱਢਤੀਆਂ।
ਬਿਲਕੁਲ ਜੀ ਬਿਲਕੁਲ, ਸਾਨੂੰ ਪੁਲਿਸ ਵੱਲੋਂ ਰੋਕਿਆ ਜਾ ਰਿਹਾ। ਤੇ ਆ ਤੁਸੀਂ ਦੇਖ ਰਹੇ ਹੋ ਕਿ ਸਾਡੇ ਅੱਗੇ ਇੱਕ ਦੁਬਾਰਾ ਜਿਹੜੀ ਬੈਰੀਕੇਡਾਂ ਦੀ ਉਹ ਲਗਾਈ ਗਈ ਹੈ, ਤੇ ਜਿੱਥੇ ਤੱਕ ਸਾਡੇ ਦੇਖਣ ਸਵਾਲ ਹੈ ਕਿ ਸਾਨੂੰ ਤਾਂ ਸਵਾਲ ਪੁੱਛਣ ਦਾ ਵੀ ਜਿਹੜਾ ਹੱਕ ਹੈ, ਉਹ ਵੀ ਸਾਡੇ ਤੋਂ ਖੋਹਿਆ ਜਾ ਰਿਹਾ ਹੈ, ਜਿਸ ਦੀ ਮੰਗ ਸਾਡਾ ਪ੍ਰਸ਼ਾਸਨ ਜਿਹੜਾ ਉਹਨਾਂ ਨਾਲ ਮਿਲ ਕੇ ਕਰ ਰਿਹਾ।
ਸੌ ਦਿਨ ਤੋਂ ਜਿਹੜਾ ਕਿਸਾਨ ਹੈ ਉਹ ਬਾਰਡਰਾਂ ਤੇ ਬੈਠਾ ਹੋਇਆ, ਕੋਈ ਵੀ ਸਰਕਾਰ ਹੈ ਜਿਹੜੀ ਸਾਰ ਨਹੀਂ ਲੈ ਰਹੀ। ਜਿਹਦੇ ਕਰਕੇ ਅੱਜ ਅਸੀਂ ਬੀਜੇਪੀ ਦੇ ਲੀਡਰਾਂ ਨੂੰ ਇੱਥੇ ਜਿਨ੍ਹਾਂ ਨਾਲ ਆਣਾ, ਏਸੀ ਦੇ ਵਿੱਚ ਬੈਠਣਾ, ਉਹਨਾਂ ਨੂੰ ਪੁੱਛਣ ਆਏ ਆ ਕਿ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ, ਫਿਰ ਤੁਸੀਂ ਸਾਡੇ ਪਿੰਡਾਂ 'ਚ ਵੜਿਓ, ਐਦਾਂ ਲੋਕਾਂ ਕੋਲੋਂ ਵੋਟਾਂ ਮੰਗਣ ਨੇ ਆਇਓ।
ਲੇਕਿਨ ਬੀਜੇਪੀ ਵਾਲੇ ਕਹਿੰਦੇ ਸਾਨੂੰ ਸਵਾਲ ਸਾਡੇ ਜਿਹੜੇ ਸਵਾਲ ਕਰਨ ਦਾ ਮੌਕਾ ਦੇਣਾ ਹੈ, ਲੇਕਿਨ ਸਾਡੇ ਕਾਰਜਕਰਤਾ ਨੂੰ ਪਰੇਸ਼ਾਨ ਨਾ ਕਰੋ। ਦੇਖੋ, ਅਸੀਂ ਤਾਂ ਸਾਈਡ ਤੇ ਖੜੇ ਹਾਂ, ਅਸੀਂ ਪਰੇਸ਼ਾਨ ਨਹੀਂ ਕਰਦੇ, ਪਰ ਜਦੋਂ ਪੁਲਿਸ ਪ੍ਰਸ਼ਾਸਨ ਦੇ ਲੈਵਲ ਤੇ ਆ ਰਿਹਾ ਕੀ।
ਸੰਯੁਕਤ ਕਿਸਾਨ ਮੋਰਚੇ ਨੇ ਨਾਰਾ ਦਿੱਤਾ ਕਿ ਭਾਜਪਾ ਨੂੰ ਹਰਾਓ, ਦੇਸ਼ ਬਚਾਓ ਦੇ ਤਹਿਤ ਅੱਜ ਅਸੀਂ ਆਏ ਆ ਇੱਥੇ।
ਦੇਖੋ, ਲੰਬੇ ਸਮੇਂ ਤੋਂ ਜਿਹੜੇ ਸੰਘਰਸ਼ ਚੱਲ ਰਹੇ ਹੈ, ਪਰ ਜਦੋਂ ਬੀਜੇਪੀ ਦੀ ਸਰਕਾਰ ਸੈਂਟਰ ਦੇ ਵਿੱਚ ਆਈ ਹੈ, ਇਸ ਨੇ ਸੰਵਿਧਾਨ ਦੀਆਂ ਇਹੋ ਜਿਹੀਆਂ ਧੱਜੀਆਂ ਉਡਾਈਆਂ ਕਿ ਅੱਜ ਆਮ ਬੰਦੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸੰਘਰਸ਼ ਕਰਨ ਲਈ ਰਾਹ ਨਹੀਂ ਛੱਡਿਆ। ਤੇ ਜਦੋਂ ਦਿੱਲੀ ਜਾ ਰਹੇ ਸੀ ਕਿਸਾਨ, ਤਾਂ ਇਹਨਾਂ ਕਿਸਾਨਾਂ ਦੀਆਂ ਰਾਹਾਂ ਦੇ ਵਿੱਚ ਕਿੱਲ ਗੱਡੇ ਗਏ, ਬੈਰੀਕੇਡ ਲਗਾਏ ਗਏ ਤੇ ਕਿਸਾਨਾਂ ਦੇ ਉੱਤੇ ਹੱਥਗੋਲੇ ਆ ਜਿਹੜੇ ਉਹ ਦਾਗੇ ਗਏ, ਸਿੱਧੀਆਂ ਗੋਲੀਆਂ ਸਿਰਾਂ ਵਿੱਚ ਮਾਰੀਆਂ ਗਈਆਂ। ਤੇ ਅੱਜ ਉਹੀ ਕਿਸਾਨ ਇਹ ਕਹਿ ਰਹੇ ਨੇ ਕਿ ਜੇ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿਓਗੇ, ਸਾਨੂੰ ਆਪਣਾ ਹੱਕ ਨਹੀਂ ਮੰਗਣ ਦਿਓਗੇ, ਤਾਂ ਅਸੀਂ ਤੁਹਾਨੂੰ ਆਪਣੇ ਪਿੰਡਾਂ ਵਿੱਚ ਨਹੀਂ ਵੜਨ ਦੇਵਾਂਗੇ। ਤੇ ਕਿਸਾਨਾਂ ਨੇ ਕੋਈ ਸਵਾਲ ਰੱਖਿਆ ਕਿ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਦੇ ਦਿਓ, ਫਿਰ ਅਸੀਂ ਤੁਹਾਨੂੰ ਜਿਹੜਾ ਤੁਹਾਡੇ ਪ੍ਰੋਗਰਾਮ ਉਹ ਕਰਨ ਦੇ ਦਿਆਂਗੇ। ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਸੀ ਟੂ ਪਲੱਸ ਪੰਜਾਹ ਪਰਸੈਂਟ ਦੇ ਉੱਤੇ ਖੇਤੀ ਕਾਨੂੰਨ ਬਣਾਵਾਂਗੇ ਅਤੇ ਖਰੀਦ ਕਰਾਂਗੇ ਕਿਸਾਨਾਂ ਦੀ ਤੇ ਖੇਤੀ ਕਾਨੂੰਨਾਂ ਦੀ ਗਰੰਟੀ ਕਰਾਂਗੇ, ਤੇ ਉਹਨਾਂ ਤੋਂ ਤੁਸੀਂ ਭੱਜੇ ਹੋ ਤੇ ਸੀ ਟੂ ਪਲੱਸ ਪੰਜਾਹ ਪਰਸੈਂਟ ਦੀ ਖਰੀਦ ਤੋਂ ਵੀ ਤੁਸੀਂ ਭੱਜੇ ਹੋ। ਅਤੇ ਤੁਸੀਂ ਵਾਅਦਾ ਕੀਤਾ ਸੀ ਕਿ ਬਿਜਲੀ ਬਿੱਲ ਦੋ ਹਜ਼ਾਰ ਵੀਹ ਅਸੀਂ ਨਹੀਂ ਲੈ ਕੇ ਆਵਾਂਗੇ, ਤੁਸੀਂ ਲੋਕਾਂ ਦੀ ਪਿੱਠ ਵਿੱਚ ਛੁਰਾ ਮਾਰ ਕੇ ਤੇ ਉਹ ਵੀ ਕਾਨੂੰਨ ਹੈ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ। ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਅਜੇ ਟੋਨੀ ਮਿਸ਼ਰਾ ਹੈ, ਜਿਹਨੇ ਕਿ ਚਾਰ ਪੰਜ ਲੋਕਾਂ ਨੂੰ ਤੇ ਇੱਕ ਪ੍ਰੈਸ ਵਾਲੇ ਨੂੰ ਸ਼ਰੇਆਮ ਗੱਡੀ ਥੱਲੇ ਦੇ ਕੇ ਕੁਚਲਿਆ, ਤੁਸੀਂ ਉਹਨਾਂ ਨੂੰ ਆਪਣੇ ਮੰਤਰੀ ਮੰਡਲ ਦੇ ਅੰਦਰ ਰੱਖ ਕੇ ਸੁਰੱਖਿਆ ਦਿੱਤੀ ਹੈ ਤੇ ਫਿਰ ਤੋਂ ਉਸ ਮੰਤਰੀ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ। ਅਗਰ ਬੀਜੇਪੀ ਸਰਕਾਰ ਇਸੇ ਤਰ੍ਹਾਂ ਜ਼ਬਰ ਕਰਦੀ ਰਹੂਗੀ ਤਾਂ ਕਿਸਾਨ ਹੈ ਜਿਹੜੇ ਹਰ ਮੋੜ ਤੇ ਹਰ ਪੈਰ ਦੇ ਉੱਤੇ ਉਸ ਦਾ ਵਿਰੋਧ ਜਿਹੜਾ ਉਹ ਕਰਦੇ ਰਹਿਣਗੇ।
ਉਧਰ ਭਾਜਪਾ ਆਗੂਆਂ ਦੇ ਵੱਲੋਂ ਕਿਸਾਨਾਂ ਤੇ ਗੰਦ ਪਾਉਣ ਦੇ ਇਲਜ਼ਾਮ ਲਗਾਏ ਗਏ। ਉਹਨਾਂ ਇੱਥੋਂ ਤੱਕ ਕਹਿ ਦਿੱਤਾ ਕਿ ਵਿਰੋਧ ਕਰਨ ਵਾਲੇ ਕਿਸਾਨ ਹੀ ਨਹੀਂ।
ਜ਼ਿੰਮੇਦਾਰ ਨਹੀਂ ਬੈਠੇ ਸਾਡਾ ਚੰਗਰੀ।
ਉਹ ਸਵਾਲ ਪੁੱਛਣ ਵਾਲੇ ਪੁੱਛ ਨਹੀਂ ਸਕਦੇ ਜੀ ਉਹ ਲੀਡਰਾਂ
ਕਿਆ ਸਵਾਲ ਪੁੱਛਣ ਵਾਲੇ ਲੀਡਰਾਂ ਤੇ ਇੱਥੇ ਪਰਸਨਲ ਮੀਟਿੰਗ ਰੱਖੀ ਤੇ ਗੰਦ ਪਾਉਣ ਦਾ ਕੀ ਮਤਲਬ ਹੈ ਇਹਨਾਂ ਦਾ?
ਨਹੀਂ, ਉਹ ਉਹ ਕਹਿੰਦੇ ਅਸੀਂ ਪਬਲਿਕ ਪਲੇਸ ਤੇ ਖੜੇ ਆ ਕਹਿੰਦੇ।
ਬੈਕ ਸਾਹਿਬ ਅਸੀਂ ਬੈਠੇ ਪ੍ਰਧਾਨ ਪਬਲਿਕ ਬੇਸ ਤੇ ਸਾਈਡ ਤੇ ਖੜਨੇ, ਦੁਨੀਆ ਆ ਰਹੀ ਹੈ।
ਸੰਵਿਧਾਨ ਦਾ ਸੰਵਿਧਾਨ ਸਾਰਿਆਂ ਨੂੰ ਹੱਕ ਦਿੰਦਾ, ਉਹਨਾਂ ਨੂੰ ਹੱਕ ਨਹੀਂ ਹੈ।
ਸੰਵਿਧਾਨ ਇਹ ਹੱਕ ਨਹੀਂ ਦਿੰਦਾ ਕਿ ਤੁਸੀਂ ਇੱਥੇ ਮੀਟਿੰਗ ਰੱਖੀ ਪਿੰਡਾਂ 'ਚ ਰੋਕਣਾ।
ਨਹੀਂ, ਸੰਵਿਧਾਨ ਉਹਨਾਂ ਨੂੰ ਹੱਕ ਨਹੀਂ ਦਿੰਦਾ ਸਵਾਲ ਪੁੱਛਣ ਦੇ। ਮੈਂ ਤੁਹਾਨੂੰ ਆਪਾਂ ਤੁਹਾਨੂੰ ਪੁੱਛਣਾ
ਪੁੱਛਣਾ ਤਾਂ ਬਥੇਰੇ ਮੌਕੇ ਤੇ ਉਹਨਾਂ ਨੂੰ ਬਾਰ-ਬਾਰ ਬੁਲਾਇਆ। ਇਹਨਾਂ ਜਿਹਨੂੰ ਨੇ ਕਿਉਂ ਨਹੀਂ
ਕਿੱਥੇ ਬੁਲਾਇਆ ਜੀ?
ਕਿੱਥੇ? ਉਹ ਕਹਿੰਦੇ ਸਾਨੂੰ ਉਹ ਕਹਿੰਦੇ ਸਾਨੂੰ ਸੰਭੂ ਬਾਰਡਰ ਤੇ ਕਹਿੰਦੇ ਸਾਨੂੰ ਬੰਦ ਕਰਤਾ, ਅੰਦਰ ਵੜਨ ਨਹੀਂ ਦਿੱਤਾ।
ਬੁਲਾਇਆ ਸੈਂਟਰ ਗਵਰਨਮੈਂਟ ਨੇ? ਕਿੰਨੇ ਮੰਤਰੀ ਨਾਲ ਬੁਲਾਏ ਨੇ? ਕਿਹੜਾ ਦੱਸੋ ਕਿੱਥੇ ਕਿੱਥੇ ਬੁਲਾਏ? ਕਿੱਥੇ ਨਹੀਂ ਬੁਲਾਏ? ਕਿੰਨੀ ਵਾਰ ਇਹਦੀ ਮੀਟਿੰਗ ਹੋਲੀ ਉਹਦੇ ਨਾਲ ਆਪਣੇ ਸਾਹਿਬ ਸਾਰੇ ਮੰਤਰੀ ਨਾਲ
ਉਹ ਕਹਿੰਦੇ ਸੰਭੂ ਸਾਨੂੰ ਕਹਿੰਦੇ ਸੰਭੂ ਉਹ ਕਹਿੰਦੇ ਸਾਨੂੰ ਸੰਭੂ ਬਾਰਡਰ ਨਹੀਂ ਲੱਗਣ ਦਿੱਤਾ।
ਤੁਸੀਂ ਲਾਈਵ
ਕਿੱਥੇ ਕਿਆ ਮੀਟਿੰਗ ਕਰਨੀ ਇਹਨਾਂ ਨੇ? ਕਿਆ ਲੈਣਾ ਇੱਥੇ ਸਾਤੇ? ਅਸੀਂ ਨਹੀਂ ਕਿਸਾਨ।
ਕੀ ਵੋਟਾਂ ਇਹਨਾਂ ਤੋਂ ਨਹੀਂ ਲਓਗੇ ਜੀ?
ਇਹਨਾਂ ਕੋਈ ਗਲਤੀ ਨਾ ਨਾ ਪਾਓ ਵੋਟਾਂ ਪਾਈ ਦਾ ਰੌਲਾ ਜਿਹੜਾ ਪਾਣਾ ਇਹਨਾਂ ਨੇ, ਇਹ ਵੋਟਾਂ ਵਾਲੇ ਹੈ।
ਵੋਟਾਂ ਇਹਨਾਂ ਨੂੰ ਨਹੀਂ ਪਾਉਣੀ? ਨਹੀਂ ਪਾਵੇ ਵੋਟ ਤੁਹਾਨੂੰ ਇਹਨਾਂ ਦੀ ਵੋਟਾਂ ਦੀ ਲੋੜ ਨਹੀਂ ਹੈ ਜੀ।
ਤੁਸੀਂ ਤੁਸੀਂ ਇਹਦਾ ਮਤਲਬ ਕਿਸਾਨਾਂ ਤੇ ਵੋਟਾਂ ਮੰਗੂਗੇ ਨਹੀਂ?
ਕਿਸਾਨਾਂ ਦੀ ਵੋਟਾਂ ਦੀ ਲੋੜ ਹੈ, ਜਿਹੜੇ ਕਿਸਾਨ ਹੈ ਉਹਨਾਂ ਨੂੰ ਵੋਟ ਪਾਣੀ ਸਾਨੂੰ। ਪੰਜਾਬ ਦੇ ਕਿਸਾਨ ਸਵਾਗਤ ਕਰ ਰਹੇ, ਇਹ ਕਿਸਾਨ ਹੀ ਨਹੀਂ ਹੈ।
ਇਹਨਾਂ ਦੀ ਵੋਟਾਂ ਦੀ ਲੋੜ ਨਹੀਂ ਤੁਹਾਨੂੰ। ਇੱਕ ਪਾਸੇ ਤੁਸੀਂ ਕਹਿ ਰਹੇ ਵੀ ਇਹਨਾਂ ਦੀ ਵੋਟਾਂ ਦੀ ਲੋੜ ਨਹੀਂ ਜੀ, ਕੀ ਕਰਨਾ ਇੱਥੇ?
ਗਲਤ ਹੈ ਜਿਹੜਾ ਰੌਲਾ ਪਾ ਰਹੇ। ਅਸੀਂ ਇਹ ਨਹੀਂ ਬੋਲਦੇ, ਅਸੀਂ ਨਹੀਂ ਬੋਲਿਆ ਵੋਟਾਂ।
ਇਹ ਇਹਨਾਂ ਇਹਨਾਂ ਦਾ ਹੈ ਨਹੀਂ, ਇਹਨਾਂ ਦਾ ਪੁੱਛਣ ਦਾ ਅਧਿਕਾਰ ਹੈ ਨਹੀਂ ਪੁੱਛਣ ਦਾ।
ਪਹਿਲੇ ਭਾਈ ਸਾਹਿਬ ਸੁਣੋ ਮਾਮਲਾ, ਅਸੀਂ ਇਹ ਨਹੀਂ ਬੋਲਿਆ ਕਿ ਵੋਟਾਂ ਨਹੀਂ ਹੈ। ਵੋਟਾਂ ਕਿਸਾਨਾਂ ਨੇ ਪਾਣੀ ਹੈ ਸਾਨੂੰ। ਕਿਸਾਨ ਜਿਹੜੇ ਉਹ ਵੋਟਾਂ ਪਾ ਰਹੇ, ਇਹ ਪਕੜਖਾਨਾ ਪਾਉਣ ਵਾਲੇ ਜਿਹੜੇ ਪਾਰਟੀਆਂ ਨੇ ਆਗੂ ਬਣਾ ਕੇ ਭੇਜ ਦੇਣਾ ਹੈ, ਪਰ ਉਹ ਪਿੱਛੇ ਟਾਈਮ
ਇਹਦਾ ਮਤਲਬ ਤੁਹਾਨੂੰ ਸਵਾਲ ਪੁੱਛਣ ਦਾ ਕਿਸੇ ਨੂੰ ਕਿਸੇ ਨੂੰ ਸਵਾਲ ਪੁੱਛਣ ਦਾ ਅਧਿਕਾਰ ਨਹੀਂ ਹੈ ਕਿ ਇਹਦਾ ਮਤਲਬ ਉਹ ਕਹਿੰਦੇ ਅਸੀਂ ਸਵਾਲ ਪੁੱਛਣ ਆਏ ਆ।
ਸਵਾਲ ਪੁੱਛਣਾ ਫਿਰ ਰੌਲਾ ਕਾਹਨੂੰ ਪਾਇਆ? ਬੈਠਣ ਨੂੰ ਜਾਣ ਇੱਥੇ ਆ ਜਾਣਾ, ਉੱਤੇ ਸਵਾਲ ਪੁੱਛ ਲੈਣ।
ਉਹ ਕਹਿੰਦੇ ਸਾਡਾ ਸਵਾਲ ਦਾ ਜਵਾਬ ਦੇਣਾ ਸਹੀ ਨਹੀਂ ਮੁੜ ਜਾਣਾ।
ਸਵਾਲ ਦਾ ਜਵਾਬ ਤਾਂ ਦਊਂਗਾ ਜਦ ਮੰਤਰੀ ਆਏਗਾ, ਬੈਠੇਗਾ, ਫਿਰ ਉਹਨੂੰ ਟਾਈਮ ਲੈ ਲੈਣੇ, ਦਵਾ ਦੂੰਗਾ ਟਾਈਮ ਇਹਨਾਂ ਨੂੰ, ਬੈਠ ਕੇ ਗੱਲ ਕਰ ਲੈਣ। ਜਿਹੜੇ ਇਹਦੇ ਪੰਜ ਸੱਤ ਬੰਦੇ ਆਗੂ ਉਹ ਬਾਤ ਕਰਨ ਯਾਰ, ਰੌਲਾ ਪਾ ਕੇ ਬਾਤ ਦਾ ਸਿਸਟਮ ਥੋੜਾ, ਲੜਾਈ ਵਧਾਉਣ ਵਾਲੀ ਗੱਲ ਹੈ। ਇਹ ਕੋਈ ਕਿਸਾਨਾਂ ਜਿੱਧਰ ਗਰਮ ਹੋਣਾ, ਕੋਈ ਉੱਧਰ ਗਰਮ ਹੋਣਾ, ਜੇ ਝਗੜਾ ਹੋ ਜਾਏ ਤਾਂ ਕੌਣ ਜ਼ਿੰਮੇਵਾਰ ਹੈ ਉਹਦਾ?
ਠੀਕ ਹੈ, ਓਕੇ।
ਹੈ ਜ਼ਿੰਮੇਵਾਰੀ ਇਹਦੀ? ਕੋਈ ਜ਼ਿੰਮੇਵਾਰੀ ਤਾਂ ਨਹੀਂ ਹੈ। ਬੈਠੇ ਦੋ ਚਾਰ ਕਿਸਾਨ ਭੇਜਣ, ਦੋ ਚਾਰ ਕਿਸਾਨ ਆਪਣੇ ਭੇਜ ਕੇ ਜਦ ਮੰਤਰੀ ਜੀ ਆ ਜਾਏਗਾ, ਆਪਣੀ ਮੀਟਿੰਗ ਕਰ ਲੇਗਾ, ਉਹਦਾ ਟਾਈਮ ਲੈ ਕੇ ਬਾਤ ਕਰ ਲੈਣ।
ਮੰਤਰੀ ਦਾ ਦੱਸਿਆ ਜਾ ਰਿਹਾ ਕੈਂਸਲ ਹੋ ਗਿਆ ਪ੍ਰੋਗਰਾਮ,
ਕਿਸਾਨ ਵੋਟਾਂ ਪਾ ਰਹੇ,
ਮੰਤਰੀ ਦਾ ਕਹਿੰਦੇ ਪ੍ਰੋਗਰਾਮ ਆਉਣਾ
ਦੱਸਿਆ ਜਾ ਰਿਹਾ
ਫਿਰ ਫਿਰ
ਕੈਂਸਲ ਹੋ ਗਿਆ।
ਕੈਂਸਲ ਹੋ ਗਿਆ।
ਇਹ ਰੌਲਾ ਕਾਹਨੂੰ ਪਾ ਰਹੇ ਆ? ਫਿਰ ਕਿਹਦੇ ਨਾਲ ਕਰਨੀ ਗੱਲ ਇਹਨਾਂ ਨੇ?
ਉਮੀਦ।
ਸਾਡਾ ਆਪਣਾ ਪ੍ਰੋਗਰਾਮ ਹੈ, ਆਪਣੀ ਪਬਲਿਕ ਸਾਡੀ ਪਿੰਡਾਂ ਦੀ ਇਕੱਠੀ ਹੋਈ ਹੈ, ਆਪਸ ਵਿੱਚ ਗੱਲਾਂ ਕਰ ਰਹੇ ਕਰਨੀ ਹੈ, ਭੇਜ ਦਿਓ ਚਾਰ ਪੰਜ ਬੰਦੇ, ਅਸੀਂ ਬੈਠ ਕੇ ਵਿਸ਼ਾ ਕਰ ਲੈਂਦੇ ਜਿਹੜਾ ਕਰਨਾ। ਝਗੜਾ ਪਾਉਣ ਵਾਲੀ ਗੱਲ ਨਹੀਂ, ਕਿਸੇ ਦਾ ਫੰਕਸ਼ਨ ਹਰਾਸ ਕਰਨਾ, ਕਿਸੇ ਨੂੰ ਪਰਾਂ ਕਰਨਾ, ਮੁਰਦਾਬਾਦ ਦੇ ਨਾਅਰੇ ਲਾਣੇ, ਉਹ ਕਿਸਾਨੀ ਨਹੀਂ ਹੈ। ਕਿਸਾਨੀ ਹਿੱਤ 'ਚ ਉਹ ਹੈ ਕਿ ਆਪਣੀਆਂ ਮੰਗਾਂ ਰੱਖਣ ਬੰਦੇ ਦੀ ਤਰ੍ਹਾਂ ਪਿਆਰ ਨਾਲ ਬਾਤ ਕਰਨ। ਅਸੀਂ ਵੀ ਤਾਂ ਇਹਨਾਂ ਦੇ ਭਾਈ, ਅਸੀਂ ਕਿਸਾਨ ਨਹੀਂ ਹੈ। ਜੇ ਇਹਨਾਂ ਕੋਲ ਦਸ ਵੀਹ ਕਿੱਲੇ ਹੋਣਗੇ ਤਾਂ ਅੱਠ ਦਸ ਸਾਡੇ ਕੋਲ ਵੀ ਤਾਂ ਹੋਣਾ ਹੀ ਹੈ। ਇਤਨਾ ਨਹੀਂ ਕਰਨਾ ਚਾਹੀਏ, ਗਲਤ ਹੈ। ਅਸੀਂ ਖੁਦ ਕਿਸਾਨ ਕਿਸਾਨ ਨਹੀਂ ਹੈ, ਸਾਡਾ ਬੇਲਾ ਕਿਸਾਨ ਨਹੀਂ ਹੈ, ਸਾਡਾ ਹਰੀਆਲ ਚੰਦਪੁਰ ਕਿਸਾਨ ਨਹੀਂ ਹੈ, ਇਹ ਸਾਰੇ ਨਹੀਂ ਆ ਰਹੇ। ਇਹਨਾਂ ਨੂੰ ਕਿਆ ਤਕਲੀਫ ਉਹਦੇ ਵਿੱਚ ਫਿਰ ਗਲਤ ਬੋਲਣ ਦੀ? ਬੈਠੇ ਦੋ ਚਾਰ ਬੰਦੇ ਟਾਈਮ ਲੈਣ, ਗੱਲ ਕਰਨ ਆ ਕੇ ਜੋ ਵੀ ਟੇਬਲ ਤੇ ਗੱਲ ਕਰਨੀ ਕਰਨ। ਇਹ ਕੋਈ ਮੁੱਦਾ ਥੋੜਾ ਨਹੀਂ ਹੈ, ਚਾਰ ਘੰਟੇ ਚੱਕ ਕੇ ਲਾ ਦੋ ਮੁਰਦਾਬਾਦ ਦੇ ਨਾਰੇ, ਜਿੱਥੇ ਚੱਲ ਕੇ ਲਾ ਦੋ ਨਾਰੇ। ਪੰਜਾਬ ਦੀ ਤਰੱਕੀ ਹੋਣ ਤੋਂ ਪੰਜਾਬ ਦਾ ਨੁਕਸਾਨ ਨਾ ਕਰੋ।
ਦੱਸਦੀ ਕਿ ਭਾਜਪਾ ਦੇ ਵੱਲੋਂ ਸੁਭਾਸ਼ ਸ਼ਰਮਾ ਦੇ ਹੱਕ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਸੀ, ਜਿੱਥੇ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਵੀ ਪਹੁੰਚੇ ਸੀ। ਦੱਸੀ ਕਿ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਕਿਸਾਨ ਅਤੇ ਭਾਜਪਾ ਵਰਕਰਾਂ ਦੇ ਵਿੱਚ ਟਕਰਾਅ ਦੀ ਸਥਿਤੀ ਬਣ ਗਈ, ਮਾਹੌਲ ਤਣਾਅਪੂਰਨ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਸਾਂ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਸ਼੍ਰੀ ਅਨੰਦਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ, punjabi lok channel.